ਸਤਿ ਸ੍ਰੀ ਅਕਾਲ। ਪਤਾ ਲੱਗ ਹੀ ਗਿਆ ਤੁਹਾਨੂੰ ਮੈਨੂੰ ਲੱਗਦਾ ਹੈ। ਨਹੀਂ, ਅਸੀਂ ਤੇ ਆਪ ਬੜੇ ਛੇ ਪੰਜੇ ਚ ਪਏ ਆ। ਕਦੀ ਇੰਨੇ ਸਾਲ ਹੋ ਗਏ ਕਦੀ ਇਹੋ ਜਿਹੀ ਗੱਲ ਹੋਈ ਨਹੀਂ, ਤੇ ਆ ਪਹਿਲੀ ਵਾਰ ਪਤਾ ਨਹੀਂ ਉਹ ਮਰ ਜਿਹੜੇ ਮੈਂ ਕਿਤੇ ਇਹੋ ਜਿਹੇ ਕੱਪੜੇ ਟੱਬ ਚ ਪਾਉਣ ਗਈ ਉਹ ਗੁਸਲਖਾਨੇ ਚ, ਤੇ ਆਉਂਦਿਆਂ ਨੂੰ ਇਹਨਾਂ ਨੇ ਆਹ ਕੰਮ ਕੀਤਾ ਹੈ। ਅਸੀਂ ਨਾਲੇ ਮੇਰੀ ਗੱਲ ਸੁਣੋ ਭੈਣ ਜੀ, ਮੂਲੀ ਵਾਲੇ ਪਰੌਂਠੇ ਬਣਾਈਏ, ਆਲੂਆਂ ਵਾਲੇ ਪਰੌਂਠੇ ਬਣਾਈਏ, ਗੋਭੀ ਵਾਲੇ ਪਰੌਂਠੇ ਬਣਾਈਏ, ਪਨੀਰ ਵਾਲੇ ਪਰੌਂਠੇ ਬਣਾਈਏ, ਉਹਨਾਂ ਸਾਰਿਆਂ 'ਚ ਮੀਂਹ ਜਾਵੇ, ਹਨੇਰੀ ਜਾਵੇ, ਧੁੱਪ ਹੋਵੇ, ਛਾਂ ਹੋਵੇ, ਰਾਤ ਹੋਵੇ, ਦਿਨ ਹੋਵੇ, ਅਸੀਂ ਗੈਸ ਦੀਆਂ ਗੋਲੀਆਂ ਧੂੜਨੀਆਂ ਹੀ ਧੂੜਨੀਆਂ। ਜਿੱਦਾਂ ਹੀ ਆਲੂਆਂ ਦਾ ਮਿਕਸ ਬਣਾਇਆ, ਗੋਭੀ ਦਾ ਬਣਾਇਆ, ਪਨੀਰ ਦਾ, ਅਸੀਂ ਤਿੰਨ ਚਾਰ ਟੱਬਰ ਦੇ ਹਿਸਾਬ ਨਾਲ ਜਿਹੜੀ ਗੈਸ ਵਾਲੀਆਂ ਗੋਲੀਆਂ ਹੁੰਦੀਆਂ ਉਹਨਾਂ ਨੂੰ ਚੰਗੀ ਤਰ੍ਹਾਂ ਪੀਹ ਕੇ ਨਾ ਉਹ ਵਿੱਚ ਹੀ ਘੋਲ ਦੇਣੀਆਂ। ਮਜਾਲ ਆ ਕਿਤੇ ਸਾਡੇ ਘਰਾਂ ਦੇ ਲਾਗੋਂ ਕਿਸੇ ਨੂੰ ਪਤਾ ਵੀ ਲੱਗ ਜਾਵੇ ਵੀ ਇਹਨਾਂ ਨੇ ਅੱਜ ਆਲੂਆਂ ਵਾਲੇ ਪਰੌਂਠੇ ਖਾਧੇ। ਕਿਸੇ ਹਿਸਾਬ 'ਚ ਵੀ, ਕਿਸੇ ਹਿਸਾਬ 'ਚ, ਆਵਾਜ਼ ਦੇ ਹਿਸਾਬ 'ਚ, ਕਿਤੇ ਹਵਾ ਪਾਣੀ ਦੇ ਹਿਸਾਬ 'ਚ ਕਦੀ ਨਹੀਂ ਪਤਾ ਲੱਗਾ ਭੈਣ ਜੀ ਵੀ ਅਸੀਂ ਅਸੀਂ ਮਤਲਬ ਪਰੌ ਪਰੌਂਠਾ ਖਾਧਾ ਹੋਊ। ਕੋਈ ਕਹਿ ਨਹੀਂ ਸਕਦਾ ਅਸੀਂ ਪਰੌਂਠਾ ਖਾਧਾ ਹੋਊਗਾ। ਐਡੀ ਜ਼ਬਰਦਸਤ ਗੈਸ ਵਾਲੀਆਂ ਗੋਲੀਆਂ ਅਸੀਂ ਆਟੇ ਦੇ ਵਿੱਚ ਹੀ ਪਾ ਦਿੰਦੇ ਹਾਂ ਫੜ ਕੇ, ਵੀ ਬਾਅਦ 'ਚ ਜੋ ਤੁਸੀਂ ਖਾਂਦੇ ਫਿਰੋਗੇ। ਹੁਣ ਜਿਹੜੀ ਬੁੜੀ ਉਹ ਇਹਨੇ ਕਿਤੇ ਪਾਪਾ ਜੀ ਵਾਲੀ ਪਰੌਂਠੀ ਖਾ ਲਈ, ਤੇ ਪਾਪਾ ਜੀ ਨੂੰ ਇੰਨੇ ਟਾਈਮ ਦਾ ਗਠੀਆ ਕਿਤੇ ਹੈ ਹੈ ਤੇ ਇਹਨੂੰ ਤਾਂ ਇਹਦਾ ਤੇ ਪਿੱਤਾ ਪੁੱਤਾ ਫੇੜਿਆ, ਇਹਨੂੰ ਪਿੱਤੇ ਵਾਲੀ ਪਰੌਂਠੀ ਬਣਾ ਕੇ ਦੇਣੀ ਆ ਮੈਂ, ਪਿੱਤੇ ਵਾਲੀਆਂ ਗੋਲੀਆਂ ਪਾ ਕੇ। ਤੇ ਪਾਪਾ ਜੀ ਨੂੰ ਬੜੇ ਚਿਰ ਦੀ ਮੈਂ ਗਠੀਏ ਵਾਲੀ ਪਰੌਂਠੀ ਬਣਾ ਕੇ ਦੇਣ ਡਈ ਹਾਂ। ਇਹ ਪਤਾ ਨਹੀਂ ਕੀ ਹੁਣ ਕੀ ਇਹਨਾਂ ਦੇ ਹਿਸਾਬ 'ਚ ਆਈ ਤੇ ਕੀ ਨਹੀਂ। ਅੰਦਰ ਛਿੱਕੂ 'ਚ ਵੇਖਿਆ ਇੱਕ ਪਰੌਂਠਾ ਪਿਆ ਵਾ, ਉਹ 'ਚ ਮੈਂ ਇੰਨੀ ਕੁ ਉਹਦੀ ਨੁੱਕਰ ਦਾ ਤੋੜ ਕੇ ਵੀ ਰੱਖੀ ਹੁੰਦੀ ਵੀ ਇਹ ਗਠੀਏ ਵਾਲੀ ਪਰੌਂਠੀ ਆ, ਵੀ ਇਹਨੂੰ ਨਾ ਕੋਈ ਖਾਵੇ ਹੈ। ਉਹ ਭੈਣ ਜੀ ਆਏ ਹਲਕੇ ਹੋਏ, ਖਾ ਲਓ ਖਾ ਲਓ ਖਾ ਲਓ ਖਾ ਲਓ, ਭੁੱਖ ਲੱਗੀ ਭੁੱਖ ਲੱਗੀ। ਉਹ ਗਠੀਏ ਵਾਲੀ ਪਰੌਂਠੀ ਤੇ ਉਹਨੇ ਪਿੱਤੇ ਵਾਲੀ ਨੇ ਖਾ ਲਈ ਹੈ। ਹੁਣ ਕਿਤੇ ਪਰ ਮਾਰ ਕੇ ਤੇ ਮੈਂ ਕਹਿੰਦੀ ਅਗਲੇ ਬਾਰ ਹੋ ਕੇ ਬਚੀ ਸਨ। ਤੇ ਮੈਨੂੰ ਹੁਣ ਇੱਦਾਂ ਲੱਗਣ ਡਿਆ, ਅੱਗੇ ਤੇ ਮੈਂ ਇੱਕ ਗਠੀਏ ਵਾਲੀ ਪਰੌਂਠੀ ਬਣਾਉਣੀ, ਹੁਣ ਮੈਨੂੰ ਦੋ ਦੋ ਬਣਾਉਣੀਆਂ ਪੈਣੀਆਂ। ਆਹੋ, ਤੇ ਮੈਂ ਕਹਿੰਦੀ ਆ ਭੈਣ ਜੀ, ਜਿਹੜੇ ਜਿਹੜੇ ਬੰਦੇ ਨੂੰ ਜਿਹੜੀ ਜਿਹੜੀ ਬਿਮਾਰੀ ਉਹਨੂੰ, ਅਸੀਂ ਤੇ ਪਰੌਂਠਿਆਂ ਦੇ ਵਿੱਚ ਉਹ ਗੋਲੀਆਂ ਧੂੜ ਕੇ ਪਾ ਦਈਦੀਆਂ ਵਾ, ਵੀ ਕੀ ਆਂਦੇ ਹੁੰਦੇ ਵੀ ਗੱਲ ਹੀ ਨਾ ਬਾਅਦ ਵਿੱਚ ਜੇ ਤੁਸੀਂ ਬਾਅਦ ਵਿੱਚ ਹੁੰਦਾ ਵੀ ਆਹ ਕਿਸੇ ਨੂੰ ਆਹ ਗੋਲੀ ਭੁੱਲ ਗਈ ਆ, ਫਲਾਣੇ ਦੀ ਆਹ ਗੋਲੀ ਦਾ ਟਾਈਮ ਹੋ ਗਿਆ, ਢਿੰਗੜੇ ਦੀ ਆਹ ਗੋਲੀ ਦਾ ਟਾਈਮ ਹੋ ਗਿਆ। ਸਿਆਪਾ ਹੀ ਨਿਬੇੜੋ ਭੈਣ ਜੀ, ਧੂੜ ਕੇ ਅਖਬਾਰ ਦੇ ਵਿੱਚ ਆਊਂ ਆਊਂ ਕਰਕੇ ਤਾਂ ਸਾਰੀਆਂ ਵਿੱਚੇ ਹੀ ਪਾ ਦਿਓ, ਆਹ ਕੋਈ ਪਤਾ ਹੀ ਨਹੀਂ ਲੱਗਦਾ। ਨਾਲੇ ਸਭ ਤੋਂ ਵੱਡੀ ਜਿਹੜੀ ਮੈਂ ਤੈਨੂੰ ਅੱਜ ਪਰੌਂਠਿਆਂ ਦੀ ਗੱਲ ਦੱਸਤੀ, ਗੈਸ ਦੀਆਂ ਗੋਲੀਆਂ ਨਾਲ ਦੀਆਂ ਨਾਲ ਹੀ ਪਾ ਦੇ, ਮਜਾਲ ਆ ਕਿਸੇ ਤੁਹਾਨੂੰ ਆਸੇ ਪਾਸੇ ਪਤਾ ਲੱਗ ਜੂ ਵੀ ਅੱਜ ਤੁਹਾਡੇ ਘਰ ਪਰੌਂਠੇ ਬਣੇ ਆ ਜਾਂ ਹੋਰ ਹੋਰ ਕੀ। ਮੈਨੂੰ ਤੇ ਆਪ ਨੂੰ ਲੱਗਣ ਡਿਆ ਵੀ ਹੁਣ ਨਾ ਅਗਲੇ ਮਹੀਨੇ ਤੋਂ ਬਾਅਦ ਆ ਨਾ, ਮਤਲਬ ਹੁਣ ਇਹਨਾਂ ਨੂੰ ਪਿੱਤੇ ਦੀ ਤੇ ਬਿਮਾਰੀ ਹੈ ਹੀ ਹੈ ਹੀ ਆ, ਤੇ ਮੈਨੂੰ ਲੱਗਣ ਡਿਆ ਲੀਵਰ ਲੂਵਰ ਦਾ ਵੀ ਕੰਮ ਜਿਹਾ ਖਰਾਬ ਹੋਣ ਵਾਲਾ। ਤੇ ਹੁਣ ਮੈਨੂੰ ਆ ਡਾਕਟਰ ਦੇ ਕੋਲੋਂ ਲੀਵਰ ਦੀਆਂ ਉਹ ਗੋਲੀਆਂ ਜਾਂ ਪੀਣ ਪੂਣ ਵਾਲੀ ਦਵਾਈ ਕਿੱਦਾਂ ਉਹ ਮੈਂ ਸਬਜ਼ੀ ਦੇ ਵਿੱਚ ਹੀ ਇੱਦਾਂ ਘੋਲ ਕੇ ਦੇ ਦਿਆ ਕਰਨੀ ਆ ਤੇ ਬਸ। ਆਹੋ, ਤੇ ਇਹ ਤਾਂ ਕਰਕੇ ਸਾਰੇ ਸਾਡੇ ਘਰ ਪਤਾ ਲੈਣ ਆਉਂਦੇ ਆ। ਗੱਲ ਕੋਈ ਨਹੀਂ ਆ, ਪਿੱਤੇ ਵਾਲੀ ਨੇ ਗਠੀਏ ਵਾਲੇ ਦੀ ਪਰੌਂਠੀ ਖਾ ਲਈ ਆ, ਤੇ ਹੁਣ ਹੁਣ ਅਗਲੇ ਬਾਰੇ ਹੋ ਹੋ ਕੇ ਬਚਣ ਡਈ ਵੀ ਤੁਹਾਨੂੰ ਪਤਾ ਵੀ ਆ ਮੈਂ ਹਰ ਇੱਕ ਪਰੌਂਠੀ ਦੀ ਨਿਸ਼ਾਨੀ ਲਾਈ ਹੁੰਦੀ ਆ, ਗਠੀਏ ਵਾਲੀ ਆ, ਪਿੱਤੇ ਵਾਲੀ ਆ, ਗੈਸ ਵਾਲੀ ਆ, ਫਲਾਣ ਆ, ਢੀਂਗ ਆ। ਹੈਂ, ਹੁਣ ਮੈਂ ਭੈਣ ਜੀ ਹੁਣ ਕਿਤੇ ਮੈਂ ਐਮ ਬੀ ਬੀ ਐਸ ਥੋੜ੍ਹੀ ਕੀਤੀ ਆ ਵੀ ਮੈਂ ਉੱਥੇ ਪੂਰਾ ਉਹਦੇ ਤੇ ਚਿੱਠਾ ਹੀ ਲਿਖ ਕੇ ਜਾਊਂਗੀ ਵੀ ਆ ਇਹਦੇ ਵਿੱਚ ਆਹ ਚੀਜ਼ਾਂ ਵਾ ਤੇ ਆਹ ਚੀਜ਼ਾਂ।
ਆਪਣੀ ਸੋਚ ਸਮਝ ਦੇ ਨਾਲ ਅਸੀਂ ਕਰਨੇ ਡਿਊਟੀਆਂ ਕਰਨ ਡਏ ਆ, ਜੇ ਸਾਨੂੰ ਕੁਝ ਕੋਈ ਕਰਨ ਦਊਗਾ ਤੇ ਹੈ।